ਉਹ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਔਰ ਜੋ ਅੱਜ ਜੋ ਮੁਲਾਜ਼ਮ ਮੁੱਖ ਮੰਗਾਂ ਇਹ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗਾਂ ਕੀਤੀਆਂ ਮੁਲਾਜ਼ਮਾਂ ਨਾਲ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ, ਜਿਸ ਦੇ ਮੁੱਖ ਮੰਗ ਇਹ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ। ਦੂਜੇ ਪਾਸੇ ਜੋ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਆ, ਉਹ ਤਰਵੰਜਾ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਆ, ਗਿਆਰਾਂ ਪਰਸੈਂਟ ਦਾ ਫਰਕ ਆ। ਇੱਕ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਮੁਲਾਜ਼ਮਾਂ ਮੀਟਿੰਗ ਕਰਕੇ ਚਾਰ ਪਰਸੈਂਟ ਡੀਏ ਵਾਧਾ ਕੀਤਾ ਸੀ, ਪਰ ਅਠੱਤੀ ਪਰਸੈਂਟ ਵਧਾ ਕੇ ਡੀਏ ਬਿਆਲੀ ਪਰਸੈਂਟ ਕਰ ਦਿੱਤਾ ਸੀ, ਪਰ ਪਿਛਲੇ ਏਰੀਅਰ ਵਾਸਤੇ ਸਰਕਾਰ ਚੁੱਪ ਆ। ਉਸ ਤੋਂ ਬਾਅਦ ਵੀ ਕਈ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ। ਇਹ ਵੀ ਕਿਹਾ ਗਿਆ ਕਿ ਸਰਕਾਰ ਮੰਨੀ ਸੀ ਫੈਕਟਰ ਦੋ ਬਟਾ ਉਨਾਹਠ ਦੇਣ ਵਾਸਤੇ, ਪਰ ਉਹ ਵੀ ਲਾਗੂ ਨਹੀਂ ਕੀਤਾ ਗਿਆ। ਦੂਜੇ ਪਾਸੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਨਹੀਂ ਕੀਤਾ ਗਿਆ। ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਲਾਗੂ ਨਹੀਂ ਕੀਤੀ ਗਈ। ਜੋ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਪੰਦਰਾਂ ਇੱਕ ਪੰਦਰਾਂ ਦਾ ਨੋਟਿਸ ਰੱਦ ਕਰਨ ਦੀ ਗੱਲ ਕੀਤੀ ਸੀ, ਹਾਲਾਂਕਿ ਪੰਜਾਬ ਦੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਵੀ ਕਰਤਾ ਸੀ, ਪਰ ਪੰਜਾਬ ਸਰਕਾਰ ਨੇ ਪੰਦਰਾਂ ਇੱਕ ਪੰਦਰਾਂ ਦਾ ਨੋਟਿਸ ਰੱਦ ਨਹੀਂ ਕੀਤਾ ਗਿਆ, ਜਿਸ ਕਰਕੇ ਆਉਣ ਵਾਲੀ ਚੌਵੀ ਮਾਰਚ ਨੂੰ ਮੋਹਾਲੀ ਦੇ ਵਿੱਚ ਜੋ ਰਿਟਾਇਰਡ ਹੋਏ ਮੁਲਾਜ਼ਮਾਂ, ਉਹ ਆਪਣੀ ਮੁੱਖ ਮੰਗ ਸਾਢੇ ਪੰਜ ਸਾਲ ਦਾ ਏਰੀਅਰ ਫੈਕਟਰ ਦੋ ਬਟਾ ਉਨਾਹਠ ਲਾਗੂ ਕਰਾਉਣ ਵਾਸਤੇ ਰੈਲੀ ਕਰਨਗੇ। ਇੱਕ ਪਾਸੇ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਚੱਲੇਗਾ, ਦੂਜੇ ਪਾਸੇ ਮੁਲਾਜ਼ਮ ਮੋਹਾਲੀ ਵਿੱਚ ਜੋ ਨੇੜੇ ਗੁਰਦੁਆਰਾ ਅੰਬ ਸਾਹਿਬ ਹੈ, ਚੌਵੀ ਮਾਰਚ ਨੂੰ ਰੈਲੀ ਕੀਤੀ ਜਾਊਗੀ। ਪੱਚੀ ਮਾਰਚ ਨੂੰ ਜੋ ਸਰਕਾਰੀ ਮੁਲਾਜ਼ਮਾਂ, ਅਰਧ ਸਰਕਾਰੀ ਮੁਲਾਜ਼ਮਾਂ, ਉਹ ਮੋਹਾਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜੋ ਮੀਟਿੰਗਾਂ ਕਰਕੇ ਤਿੰਨ ਸਾਲ ਦੇ ਵਿੱਚ ਟਾਈਮ ਪਾਸ ਕੀਤਾ, ਉਹਨਾਂ ਦੀ ਲਾ ਲਾਰਿਆਂ ਦੀ ਪੋਲ ਖੋਲ੍ਹੀ ਜਾਊਗੀ। ਤੇ ਉਸ ਤੋਂ ਬਾਅਦ ਛੱਬੀ ਮਾਰਚ ਨੂੰ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਦੇ ਮੁਲਾਜ਼ਮਾਂ ਵੱਲੋਂ ਰੈਲੀ ਕੀਤੀ ਜਾਊਗੀ ਮੋਹਾਲੀ ਦੇ ਵਿੱਚ। ਇੱਕ ਪਾਸੇ ਬਜਟ ਸੈਸ਼ਨ ਚੱਲੂਗਾ, ਦੂਜੇ ਪਾਸੇ ਰੈਲੀ ਕੀਤੀ ਜਾਊਗੀ, ਕਿਉਂਕਿ ਪਹਿਲਾਂ ਵੀ ਸ- ਮੁਲਾਜ਼ਮ ਵੱਲੋਂ ਸੈਕਟਰ ਸਤਾਰਾਂ ਰੈਲੀ ਕੀਤੀ ਸੀ ਜਦੋਂ ਬਜਟ ਸੈਸ਼ਨ ਚੱਲਿਆ ਸੀ, ਪਰ ਸਰਕਾਰ ਨੇ ਨਹੀਂ ਸੁਣੀ। ਤਾਂ ਮੁਲਾਜ਼ਮ ਦੇ ਆਗੂ ਨੇ ਇਹ ਕਿਹਾ ਕਿ ਜੇਕਰ ਸਰਕਾਰ ਨੇ ਹੁਣ ਵੀ ਸਾਢੇ ਪੰਜ ਸਾਲ ਦਾ ਏਰੀਅਰ ਲਗਭਗ ਚੌਦਾਂ ਹਜ਼ਾਰ ਕਰੋੜ ਬਣਦਾ ਨਾ ਦਿੱਤਾ ਗਿਆ ਤੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਨਾ ਦਿੱਤਾ ਗਿਆ, ਡੀਏ ਕੇਂਦਰ ਸਰਕਾਰ ਦੇ ਬਰਾਬਰ ਨਾ ਕੀਤਾ, ਭਾਵ ਤਰਵੰਜਾ ਪਰਸੈਂਟ ਨਾ ਕੀਤਾ ਗਿਆ ਤੇ ਪੁਰਾਣੀ ਪੈਨਸ਼ਨ ਨਾ ਨਾ ਕੀਤੀ ਲਾਗੂ, ਤਾਂ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦੇ ਮੁਲਾਜ਼ਮਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜੋ ਹਾਲਾਤ ਆ, ਉਹ ਦਿੱਲੀ ਵਾਲੇ ਬਣਾਉਣਗੇ। ਦੁਬਾਰਾ ਫਿਰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੋ ਮੁਲਾਜ਼ਮ ਮੁੱਖ ਮੰਗਾਂ ਹਨ, ਸਾਢੇ ਪੰਜ ਸਾਲ ਦਾ ਏਰੀਅਰ ਦੋ ਜਾਂ ਚਾਰ ਕਿਸ਼ਤਾਂ ਦਿੱਤਾ ਜਾਵੇ ਸਾਰੇ ਮੁਲਾਜ਼ਮਾਂ ਨੂੰ। ਇਹ ਨਹੀਂ ਵੀ ਪਚਾਸੀ ਸਾਲ ਵਾਲਿਆਂ ਨੂੰ ਬਾਰਾਂ ਕਿਸ਼ਤਾਂ ਵਿੱਚ ਜਾਂ ਪਝੱਤਰ ਸਾਲ ਵਾਲਿਆਂ ਨੂੰ ਬਿਆਲੀ ਕਿਸ਼ਤਾਂ ਵਿੱਚ ਜਾਂ ਤਿੰਨ ਕਿਸ਼ਤਾਂ ਵਿੱਚ, ਜਾਂ ਰੈਗੂਲਰ ਮੁਲਾਜ਼ਮਾਂ ਜੋ ਉਹਨਾਂ ਦਾ ਏਰੀਅਰ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਣਾ। ਇਹ ਨਹੀਂ ਅਸੀਂ ਮੰਗ ਕਰਦੇ, ਅਸੀਂ ਮੰਗ ਇਹ ਕਰਦੇ ਹਾਂ ਵੀ ਦੋ ਜਾਂ ਚਾਰ ਕਿਸ਼ਤਾਂ ਵਿੱਚ ਏਰੀਅਰ ਇਕੱਠਾ ਦਿੱਤਾ ਜਾਵੇ। ਜੇ ਨਾ ਦਿੱਤਾ ਗਿਆ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜੋ ਹਾਲਾਤ ਪੰਜਾਬ ਦੇ ਦਿੱਲੀ ਵਾਲੇ।